ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਗੱਲ ਕਰਦੇ ਹਾਂ ਨਾ, ਤੇ ਉਹਦੇ ਵਿੱਚ ਹੀ ਤੁਸੀਂ ਦੇਖ ਲਓ ਪਈ ਛੇ ਗੁਰੂਆਂ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਹਨਾ? ਇਹ ਤਾਂ ਕਿਸੇ ਦੀ ਪ੍ਰਾਪਰਟੀ ਹੈ ਹੀ ਨਹੀਂ, ਅਕਾਲ ਪੁਰਖ ਦੀ ਪ੍ਰਾਪਰਟੀ ਹੈ। ਜੀ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਅਕਾਲ ਪੁਰਖ ਦੀ ਆਗਿਆ ਨਾਲ ਬਣਿਆ ਕਿ ਸਰਬ ਸਾਂਝਾ ਗ੍ਰੰਥ ਤੇ ਸਰਬ ਸਾਂਝੀ ਇਹਦੇ ਚੋਂ ਸੇਧ ਮਿਲਦੀ ਹੈ। ਸਭੇ ਸਾਂਝੀਵਾਲ ਸਦਾਇ ਕੋਈ ਨਾ ਦੀਸੈ ਬਾਹਰਾ ਜੀਆ। ਤੇ ਜਦ ਫਲਸਫਾ ਹੀ ਇਹ ਹੈ, ਸਿਧਾਂਤ ਹੀ ਇਹ ਹੈ, ਤੇ ਉਹਦੇ ਚ ਅਰਦਾਸ ਕਿਸੇ ਇੱਕ ਰਿਲੀਜਨ ਲਈ ਕਿਵੇਂ ਹੋ ਸਕਦੀ ਹੈ? ਸੋ ਤੁਸੀਂ ਜੇ ਟ੍ਰੇਲਰ ਵੀ ਦੇਖਿਆ ਹੋਏਗਾ ਤੇ ਉਹਦੇ ਚ ਇੱਕ ਮੁਸਲਮ ਵੀਰ ਜਦੋਂ ਨਮਾਜ਼ ਦਾ ਵਕਤ ਹੋ ਗਿਆ, ਉੱਤੋਂ ਬਾਰਿਸ਼ ਸ਼ੁਰੂ ਹੋ ਜਾਂਦੀ ਤੇ ਉਹ ਲਿਆ ਕੇ ਉੱਤੇ ਛਤਰੀ ਕਰ ਦਿੰਦਾ। ਇਹ ਸਾਂਝੀਵਾਲਤਾ ਦਾ ਸੰਦੇਸ਼ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਗੁਰੂਆਂ ਦੀ ਬਾਣੀ ਹੈ, ਉੱਥੇ ਸ਼ੇਖ ਫਰੀਦ ਸਾਹਿਬ ਦੀ ਅਥਾਹ ਬਾਣੀ ਹੈ। ਜੀ। ਉਹਦੇ 'ਚ ਸੰਤ ਕਬੀਰ ਜੀ ਦੀ, ਗੁਰੂ ਰਵਿਦਾਸ ਜੀ ਦੀ ਅਥਾਹ ਬਾਣੀ ਹੈ, ਭਗਤ ਨਾਮਦੇਵ ਜੀ ਦੀ ਬਾਣੀ ਹੈ। ਸੋ ਇਹ ਹੈ ਹੀ ਸਾਰਿਆਂ ਦਾ ਸਾਂਝਾ ਹੈ ਤੇ ਅਰਦਾਸ ਕਿਵੇਂ ਇੱਕ ਰਿਲੀਜਨ ਲਈ ਹੋ ਸਕਦੀ? ਇਹ ਸਭ ਦੀ ਸਾਂਝੀ ਹੈ ਔਰ ਸਾਰਿਆਂ ਦੇ ਦੇਖਣ ਵਾਲੀ ਮੂਵੀ ਹੈ, ਕਿਉਂਕਿ ਇਹਦੇ ਚੋਂ ਸਿਰਫ ਇਨਸਪੀਰੇਸ਼ਨ ਮਿਲਣੀ ਹੈ, ਇਹਦੇ ਚੋਂ ਤਾਕਤ ਮਿਲਣੀ ਹੈ, ਇਹਦੇ ਚੋਂ ਦਿਸ਼ਾ ਮਿਲਣੀ ਹੈ, ਇਹਦੇ ਚੋਂ ਸਾਨੂੰ ਸਾਡੀ ਦਸ਼ਾ ਜੀਵਨ 'ਚ ਕਿਵੇਂ ਵਧੀਆ ਹੋ ਸਕਦੀ ਹੈ, ਉਹਦਾ ਸੰਦੇਸ਼ ਮਿਲਣਾ।